ਗੱਡੀ ਲਾਂਚ ਹੋਈ ਹੈ ਤੇ ਸਸੀ ਕਾਲ ਜੀ ਸਾਗਿਆ ਨੂੰ Maruti Suzuki ਵੱਲੋਂ ਪਿੱਛੇ ਦਿਨੀ ਲਾਂਚ ਕੀਤੀ ਗਈ Maruti Suzuki Victoria ਇਸ ਫਲੈਗਸ਼ਿਪ ਮਾਡਲ ਲਾਂਚ ਕੀਤਾ ਗਿਆ ਅਗੀਨਾ ਚੈਨਲ ਦੇ ਵਿੱਚ ਇਹ ਗੱਡੀ ਫਰਸਟ ਟਾਈਮ ਅਗੀਨਾ ਦੇ ਵਿੱਚ ਹਾਈਬ੍ਰਿਡ ਇੰਜਨ ਦੇ ਨਾਲ ਆਈ ਹੈ ਜਿੱਥੇ ਪੈਟਰੋਲ ਔਰ ਬੈਟਰੀ ਦੇ ਵਿੱਚ ਦੋਨੋਂ ਜੇ ਵਰਕ ਕਰੇਗੀ ਗੱਡੀ ਔਰ ਇਸ ਗੱਡੀ ਦੀ ਖਾਸੀਅਤ ਹੈ ਕਿ ਗੱਡੀ ਦਾ ਜੋ ਸਟਾਰਟਿੰਗ ਪ੍ਰਾਈਸ ਹੈ ਹਮੇਸ਼ਾ ਦੀ ਤਰ੍ਹਾਂ Maruti ਨੇ ਐਡ ਕੀਫੇ ਸਾਗੇ ਹੀ ਆਪਣੇ ਮਾਰਕੀਟ ਨੂੰ ਹਲਾਤਾ विद प्रा प्राइस है नाइन लैक फोर्टी नाइन थाउजेंड स्टार्टिंग प्राइस इंट्रोडक्टिव प्राइस मारुति ने एक बार फिर तो तहलका पाता साइकिल इंडस्ट्री क्योंकि बहुत घट रेट से बहुत व्डी यह प्लस फोर मीटर की यह और एन कैप फाइव स्टार रेटिंग और भारत एन कैप फाइव स्टार रेटिंग एंड फाइव स्टार रेटिंग फॉर किड्स जो सेफ्टी है वो सारे नॉम नीट करती है एड एस ऑटो ड्राइविंग असिस्टेंट सिस्टम जो है ਉਹ ਲੈਵਲ 2 ਰ ਹੈ ਦੇ ਚ ਆ ਗਿਆ ਹੈ ਔਰ ਪੈਨਾਗੋਮਿਕ ਸਨ ਸਨੂਫ ਸਾਈ ਨਾਲ ਦਿੱਤੀ ਹੈ ਔਰ ਇਹਦੇ ਨਾਲ ਨਾਲ ਇਲੈਕਟ੍ਰਿਕ ਟੇਲ ਗੇਟ ਜੋ ਹੈ ਉਹ ਬੂਟ ਦਾ ਜੋ ਓਪਨਿੰਗ ਹੈ ਉਹ ਇਲੈਕਟ੍ਰਿਕ ਟੋਟਲੀ ਇਲੈਕਟ੍ਰਿਕ ਦਿੱਤਾ ਹੈ ਸਭ ਤੋਂ ਅੱਛੀ ਗੱਲ ਜੋ ਹਾਈਬ੍ਰਿਡ ਦੇ ਵਿੱਚ ਹੈ ਜਿਹੜੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਡੀਜ਼ਲ ਦਾ ਬਹੁਤ क्रेज ਹੁੰਦਾ ਇਹ ਗੱਡੀ ਉਹਨੂੰ ਬੀਟ ਕਰਦੀ ਹੈ ਕਿਉਂਕਿ ਹਾਈਬ੍ਰਿਡ ਦੇ ਵਿੱਚ ਜੋ ਐਵਰੇਜ ਔਰ ਪਾਵਰ ਦੋਨੋਂ ਚੀਜ਼ਾਂ ਦਾ ਜੋ ਮਿਕਸਚਰ ਹੈ ਉਹ ਮਿਲਦਾ ਹੈ ਜਿਹਦੇ ਲਈ ਅਸੀਂ ਲੋਕੀ ਡੀਜ਼ਲ ਨੂੰ ਜਾਣੇ ਤੇ ਉਹ ਡੀਜ਼ਲ ਵਾਲਾ ਵੀ ਜਿਹੜਾ ਸਾਨੂੰ ਲੱਗਦਾ ਕਮੀ ਆ ਪੈਟਰੋਲ ਗੱਡੀ 'ਚ ਇਹ ਗੱਡੀ ਕਵਰ ਕਰਦੀ ਆ। ਇਹ ਗੱਡੀ ਐਵਰੇਜ ਵੀ ਸਾਨੂੰ ਦਿੰਦੀ ਆ, ਇਹ ਗੱਡੀ ਪਾਵਰ ਵੀ ਸਾਨੂੰ ਦਿੰਦੀ ਆ ਔਰ ਇਹ ਗੱਡੀ ਸਾਨੂੰ 5 ਸਟਾਰ ਰੇਟਿੰਗ ਵੀ ਦੇ ਰਹੀ ਐ, ਕੰਫਰਟ ਵੀ ਦੇ ਰਹੀ ਐ, ਸਪੇਸ ਵੀ ਦੇ ਰਹੀ ਐ। ਓਵਰਆਲ ਇੱਕ ਕੰਪਲੀਟ ਕਾਰ ਐ 4x4 ਦੇ ਵਿੱਚ ਵੀ ਇਹਦਾ ਮਾਡਲ ਵੇਗਿਆ ਕੰਦਾ ਐ। ਇਸੇ ਲਈ ਮਾਰੂਤੀ ਨੇ ਜੋ ਟੈਗ ਲਾਈਨ ਲਕੀ ਐ ਬਿਲਕੁਲ ਸਹੀ ਲਕੀ ਐ ਗਾਟ ਇਟ 올 ਸਭ ਕੁਝ ਹੀ ਐ ਹੌਂ। ਆਪਾਂ ਨੂੰ ਜੋ ਚਾਹੀਦਾ ਪਾਵਰ ਐਵਰੇਜ ਕੰਫਰਟ ਸੇਫਟੀ ਉਹ ਸਭ ਕੁਝ ਇਸ ਗੱਡੀ ਤੇ ਮਾਰੂਤੀ ਨੇ ਪਾ ਦਿੱਤਾ। ਵੇਟਿੰਗ ਦੀ ਕਿਰੇ ਤੇ ਕਿੰਨੀ ਵੇਰ ਚਲ ਜਾਏਗੀ ਸਰ ਮਾਰੂਤੀ ਗੱਡੀ ਹੈ ਲਾਈਨ ਲੱਗ ਕੇ ਹੀ ਵਿਕੜੀ ਹੈ ਤੇ ਕੋਈ ਕੁਝ ਨਹੀਂ ਹੈਲਪ ਕਰ ਸਕਦਾ ਵੇਟਿੰਗ ਵਾਲੀ ਇਸ ਗੱਡੀ ਤੇ ਇਸ ਸਮੇਂ ਹੈ ਘੱਟੋ ਘੱਟ 6 ਮਹੀ 6 ਹਫਤੇ ਦਾ ਜੋ ਸਮਾਂ ਆ ਉਹ ਲੱਗ ਰਿਹਾ ਹੈ ਹੱਲੇ ਇਨੀਸ਼ੀਅਲੀ ਬਟ ਜਿੱਦਾਂ ਜਿੱਦਾਂ ਗੱਡੀ ਕਸਟਮਰ ਦੇਖ ਰਿਹਾ ਬੁਕਿੰਗ ਬਹੁਤ ਤੇਜ਼ੀ ਨਾਲ ਆ ਰਹੀ ਹੈ

ਕਿਉਂਕਿ ਪਿਛੇ ਗਵਰਨਮੈਂਟ ਵੱਲੋਂ ਜੋ GST ਘਟਾਇਆ ਗਿਆ ਸੀਗਾ ਉਹਦੇ 'ਚ ਇਹ ਕੱਲਾ GST ਨਹੀਂ ਨੀ ਮਾਰੂਤੀ ਨੇ ਆਪਣੇ ਵੀ ਰੇਟ ਘਟਾਏ ਸੀਗੇ ਔਰ ਕੰਜ਼ਿਊਮਰ ਆਫਰ ਕਾਫੀ ਹਾਈ ਹੋਣ ਕਰਕੇ ਕਸਟਮਰ ਨੂੰ ਆਲਰੇਡੀ ਬਹੁਤ ਬੈਨੀਫਿਟ ਜਾ ਰਹੇ ਹੈ ਔਰ ਇਸੇ ਕਰਕੇ ਕਿ ਪਿਛਲੇ ਮਹੀਨੇ ਔਰ ਇਸ ਮਹੀਨੇ ਆਸੀ ਬੰਪਰ ਸੇਲਸ ਜਿਹੜੀ ਉਹ ਦੇਖ ਰਹੇ ਹੈਗੇ ਆ ਸੋ ਆਲਰੇਡੀ ਕਸਟਮਰ ਕੋਲ ਬਹੁਤ ਬੈਨੀਫਿਟ ਹੈਗੇ ਆ ਪਰ ਇਹ ਗੱਡੀ ਦੀ ਨਿਊਨੈਸ ਹੈ ਇੱਥੇ ਹੱਲੇ ਕੋਈ ਕੋਈ ਆਫਰ ਨਹੀਂ ਹੈ